ਹੋ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਨਲਕੀ ਬਰੂਦ ਵਾਲੀ ਲਾ ਕੇ ਛੱਡ ਦਈਏ, ਟਿੱਕੀ ਬਾਣ ਖੜ ਜਾਂਦੇ ਵਿੱਚ ਅਸਮਾਨ। ਉਪਰੇ ਬਨੇਰੇ ਵੱਲ ਅੱਖ ਨਹੀਂਓ ਕਰ। ਹੋ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਨਲਕੀ ਬਰੂਦ ਵਾਲੀ ਲਾ ਕੇ ਛੱਡ ਦਈਏ, ਟਿੱਕੀ ਬਾਣ ਖੜ ਜਾਂਦੇ ਵਿੱਚ ਅਸਮਾਨ। ਉਪਰੇ ਬਨੇਰੇ ਵੱਲ ਅੱਖ ਨਹੀਂਓ ਕਰਦੇ, ਮੌਸਮ ਨਹੀਂ ਹੋਣ ਭਾਵੇਂ ਅੱਗ ਤੋਂ ਵੀ ਤੱਤੇ। ਓ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਓ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਨਲਕੀ ਬਰੂਦ ਵਾਲੀ ਲਾ ਕੇ ਛੱਡ ਦਈਏ, ਟਿੱਕੀ ਬਾਣ ਖੜ ਜਾਂਦੇ ਵਿੱਚ ਅਸਮਾਨ। ਉਪਰੇ ਬਨੇਰੇ ਵੱਲ ਅੱਖ ਨਹੀਂਓ ਕਰਦੇ, ਮੌਸਮ ਨਹੀਂ ਹੋਣ ਭਾਵੇਂ ਅੱਗ ਤੋਂ ਵੀ ਤੱਤੇ। ਓ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ, ਓ ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਬਾਜ਼ੀਆਂ ਤੇ ਛੱਡਦੇ ਆ ਚੀਨਿਆਂ ਦੇ ਪੱਠੇ, ਉੱਤੋਂ ਸਾਡੇ ਯਾਰ ਬੀਬਾ ਸਾਰੇ ਹੀ ਕਪੱਤੇ। ਸੁਰਖੀ ਕਬੂਤਰੀ ਦੀ ਅੱਖ ਉੱਤੇ ਮਾਣ, ਚੋਗਾ ਤਲੀਆਂ ਤੇ ਚੁਗਦੀ ਆ ਸਿਰੇ ਦੀ ਰਕਾਨ। ਸੁਰਖੀ ਕਬੂਤਰੀ।